ਬਾਈ ਵਾਲੀ।
ਪੈਂਹਠ ਬਾਈ।
ਤੇ ਪਿਛਲਾ ਹਿੱਸਾ ਨਹੀਂ ਸਮਝ ਆ ਰਿਹਾ ਸਾਨੂੰ ਕਿਹੜੇ ਦਾ, ਤੇ ਇੱਥੇ ਪਲੇਟ ਲੱਗੀ ਹੁੰਦੀ ਹੈ, ਨਹੀਂ ਤਾਂ ਉਹ ਤੋਂ ਪਤਾ ਲੱਗ ਜਾਂਦਾ ਹੈਗਾ। ਤੇ
ਫੋਰ ਵੀਲ ਆ, ਫੋਰ ਵੀਲ ਦਾ ਜੁਗਾੜ ਵਿੱਚ ਆ ਇਹਦੇ।
ਅੱਛਾ, ਫੋਰ ਵੀਲ ਦਾ, ਠੀਕ ਆ।
ਹਾਂ, ਫੋਰ ਵੀਲ ਆ, ਇਹ ਨਹੀਂ ਪਤਾ ਇਹਨੂੰ ਫੋਰ ਵੀਲ ਕਰ ਦਈਏ ਪਹਿਲਾਂ, ਮਗਰੋਂ ਮਗਰੋਂ ਤਿਆਰ ਕਰਨਾ, ਬਾਅਦ ਚ ਦੇਖਾਂਗੇ ਵੀ ਕੀ ਬਣਦਾ ਇਹਦਾ।
ਐਚ ਈ ਐਮ ਦਾ ਹਨਾ?
ਆਈ ਇਹਦੇ ਫੋਰਡ ਵਾਲੀ।
ਠੀਕ ਆ। ਇੱਥੇ ਤਾਂ ਗੇਅਰ ਸੀਗਾ ਇਹਦਾ,
ਇਹ ਗੇਅਰ ਸਾਈਡ ਹੋ ਗਿਆ।
ਸਾਈਡ ਹੋ ਗਿਆ ਹੈ।
ਹਾਂ, ਜਿਵੇਂ ਦੇ।
ਠੀਕ। ਆਹ ਤਾਂ ਹੋ ਗਿਆ ਐਡਜਸਟੇਬਲ ਟਿਲਟ ਸਟੀਅਰਿੰਗ ਕਹਿ ਦਿੰਦੇ ਜਿਹਨੂੰ, ਕੋਈ ਪਤਾ ਨਹੀਂ ਅੰਗਰੇਜ਼ੀ ਸਪੈਲਿੰਗ ਕੱਢਦੇ ਆ ਸਾਡੇ ਆ।
ਹਾਂ ਹਾਂ, ਜਿਵੇਂ ਹਾਂ ਤਾਂ ਠਾਂ ਵੀ ਹੋ ਜਾਂਦਾ, ਲੈ ਜਿਵੇਂ ਮਰਜ਼ੀ ਕਰ ਲੈ ਇਹਨੂੰ, ਇੱਥੇ ਲੌਕ ਹੋ ਜਾਂਦਾ।
ਤਾਂ ਠਾਂ ਵੀ ਕਰ ਹੈ ਹੈਂ ਉਨਾਹਠ ਗਿਆਰਾਂ ਚ ਕਨਵਰਟ ਕਰਨਾ ਸਾਰਾ, ਉਨਾਹਠ ਗਿਆਰਾਂ ਮਡਗਾਰਡ, ਟੈਂਕੀ, ਸ਼ੋ।
ਹਾਂ, ਨਾਟ ਗਿਆਰਾਂ ਚ ਕਰਦਾ ਸਾਰਾ ਕੱਲਾ ਨਾ ਪਤਾ ਨਹੀਂ ਲੱਗਣਾ ਵੀ ਨਾਟ ਗਿਆਰਾਂ, ਇਹ ਨਹੀਂ ਪਤਾ ਇਹਨੂੰ ਫੋਰ ਵੀਲ ਵੀ ਕਰ ਦਈਏ।
ਠੀਕ ਆ। ਹਾਂਜੀ ਦੋਸਤੋ, ਬੜੇ ਟਾਈਮ ਬਾਅਦ ਬਾਅਦ ਆਪਾਂ ਬਾਈ ਸੁੱਖੇ ਕੋਲ ਆਏ ਆ, ਭਾਈ ਰੂਪੇ, ਤੇ ਦੇਖਦੇ ਆ ਕੀ ਕੁਛ ਕਰੀ ਜਾਂਦਾ। ਟਰੈਕਟਰ ਦੀਆਂ ਆਪਾਂ ਜਮਾਂ ਹੀ ਨਹੀਂ ਪਾਈਆਂ ਨਾ ਵੀਡੀਓ। ਤੇ ਆਹ ਜਿਵੇਂ ਰੰਗ ਵਗੈਰਾ ਸਾਰਾ ਕਰੀ ਜਾਂਦੇ ਆ ਨਾ, ਟਰੈਕਟਰ ਖੜੇ ਆ ਮੋਡੀਫਿਕੇਸ਼ਨ ਵਾਸਤੇ ਤੇ ਬੈਠੇ ਹੈਗੇ, ਮੈਨੂੰ ਲੱਗਦਾ ਲਾਈਟ ਨਹੀਂ ਹੋਣੀਗੀ। ਤੇ ਕਰਦੇ ਆ ਗੱਲਬਾਤ, ਕੀ ਕੋਈ ਨਵਾਂ ਸੱਪ ਕੱਢਿਆ ਹੈਗਾ ਤੇ ਜਿਹੜਾ ਫੋਰ ਬਾਏ ਫੋਰ ਆ ਜਾਂ ਚੱਲੀ ਜਾਂਦਾ ਪ੍ਰੋਸੈਸ, ਉਹਦੇ ਬਾਰੇ ਵੀ ਗੱਲਬਾਤ ਕਰਦੇ ਆ। ਕੀ ਹਾਲ ਆ ਬਾਈ ਸੁੱਖੇ?
ਵਧੀਆ ਵਧੀਆ ਬਈ।
ਠੀਕ ਹੈ।
ਹਾਂਜੀ, ਗਰਮੀ ਤਾਂ ਹੈਗੀ ਆ, ਹੁਣ ਪਤਾ ਹੀ ਦੇਣਾ ਟਾਈਮ ਆ ਗਰਮੀ ਦਾ।
ਬੜੀ ਗਰਮੀ ਕਰਾ ਰੱਖੀ ਹੈ ਹੈਂ। ਤੇ ਬਾਈ ਜੀ ਆਪਣੇ ਗੁਰਜੰਟ ਸਿੰਘ ਜੀ, ਇੱਧਰ ਬਾਈ ਆਪਣਾ ਬਿੰਦਰ ਬਾਈ।
ਵਿੰਦਰ ਸਿੰਘ।
ਅਰੇ ਮੋਟਰਸਾਈਕਲ ਮੋਟਰਸਾਈਕਲ ਦਾ ਤਾਂ ਨਹੀਂ ਕੰਮ ਕਰਨ ਲੱਗੇ ਨਾਲ ਕਿਤੇ?
ਉਹ ਨਹੀਂ ਯਾਰ, ਇਹਦਾ ਬ੍ਰੇਕਫਾਸਟ ਦੇ ਮੋਟਰਸਾਈਕਲ ਦੇ ਆਪਣੇ ਦੇ
ਠੀਕ ਆ। ਲੈ ਆਪਾਂ ਤਾਂ ਮੁੱਦੇ ਤੇ ਆਉਣੇ ਆ, ਆਪਾਂ ਤਾਂ ਪਾਉਣੇ ਨਾ ਟਰੈਕਟਰਾਂ ਦੀ ਵੀਡੀਓ ਹਨਾ। ਟਰੈਕਟਰ ਖੜਾ ਉਨਾਹਠ ਗਿਆਰਾਂ ਹੈ ਵੀ ਜਮਾ ਰੀਜਨਲ ਉਨਾਹਠ ਗਿਆਰਾਂ ਕਹਿੰਦੇ ਇੰਜਣ ਦਾ, ਉਵੇਂ ਹੀ ਆ।
ਉਵੇਂ ਯਾਰ, ਇਹਨਾਂ ਦੀ ਪੰਜ ਮਾਡਲ ਆ ਇਹ।
ਹੂੰ, ਪੰਜ ਮਾਡਲ ਆ। ਕੀ ਕੁਛ ਕਰਿਆ ਬਈ ਇਹ ਤੁਸੀਂ ਮੋਡੀਫਿਕੇਸ਼ਨ ਦਾ?
ਇਹਦਾ ਮੋਡੀਫਿਕੇਸ਼ਨ ਦੇ ਮੋਡੀਫਿਕੇਸ਼ਨ ਦੇ ਕਰਿਆ ਆਪਾਂ ਇਹਦੇ ਸ਼ੋਅ ਤੇ platform ਤੇ ਟੈਂਕੀ ਤੇ ਮਡਗਾਰਡ, ਇਹ ਤਿੰਨ ਚਾਰ ਚੀਜ਼ਾਂ ਦਾ ਆਪਾਂ ਲਾਉਣੇ ਲਾਉਣੇ।
ਹੂੰ, ਠੀਕ ਆ। ਮਤਲਬ ਇਹ ਲਾਏ ਆ। ਇਹ ਟਾਇਰ ਬਾਈ ਅਠਾਰਾਂ ਵਾਲੇ ਇਹਦੇ ਤੇ ਮਤਲਬ ਝੱਲ ਜਾਂਦਾ ਇਹਨੂੰ, ਮਤਲਬ ਇੰਨੀ ਪਾਵਰ
ਅਠਾਰਾਂ ਤੀਹ ਵਾਲੇ ਆ। ਹਾਂ, ਚੱਲ ਜਾਂਦੇ ਇਹਨੂੰ।
ਸਲਿੱਪ ਸਲੂਪ ਤਾਂ ਨਹੀਂ ਦਿੰਦਾ ਕਿਤੇ?
ਨਹੀਂ ਨਹੀਂ,
ਹੂੰ, ਠੀਕ ਆ।
ਹਾਂ,
ਤੇ ਇਹਦਾ ਕੀ ਕੁਛ ਕਰਿਆ ਬਈ ਹੁਣ? ਮੈਂ ਟੈਂਕੀ ਦਾ ਲਾਤੀ ਆ, ਮੈਨੂੰ ਲੱਗਦਾ ਉੱਥੇ ਗੇਅਰ ਲੀਵਰ ਵੀ ਸਾਈਡ ਤੇ ਕਰੇ ਹੋਏ ਹਨਾ।
ਟੈਂਕ ਆਇਆ ਦਿਖਾਉਣੇ ਆ ਤੁਹਾਨੂੰ ਸਾਈਡ।
ਹਾਂ, ਉਧਰ ਦੀ ਆ ਗਿਆ ਮੈਂ।
ਇੱਕ ਤਾਂ ਸਟੀਅਰਿੰਗ ਤਾਂ ਠਾਂ ਕੀਤਾ ਜਿਵੇਂ ਦੇ।
ਆਹ ਤਾਂ ਹੋ ਗਿਆ ਐਡਜਸਟੇਬਲ ਟਿਲਟ ਸਟੀਅਰਿੰਗ ਕਹਿ ਦਿੰਦੇ ਜਿਹਨੂੰ, ਕੋਈ ਪਤਾ ਨਹੀਂ ਅੰਗਰੇਜ਼ੀ ਸਪੈਲਿੰਗ ਕੱਢਦੇ ਆ ਸਾਡੇ ਆ।
ਹਾਂ ਹਾਂ, ਜਿਵੇਂ ਹਾਂ ਤਾਂ ਠਾਂ ਵੀ ਹੋ ਜਾਂਦਾ, ਲੈ ਜਿਵੇਂ ਮਰਜ਼ੀ ਕਰ ਲੈ ਇਹਨੂੰ, ਇੱਥੇ ਲੌਕ ਹੋ ਜਾਂਦਾ।
ਤਾਂ ਠਾਂ ਵੀ ਕਰ ਹੈ ਹੈਂ ਕਰੀ ਮਾੜਾ ਸੈੱਟ, ਇੱਥੇ ਬੜਾ ਘੈਂਟ ਲੱਗਦਾ ਇਹ।
ਇੱਥੇ ਲੈ, ਇੱਥੇ ਮਰਜ਼ੀ ਕਰ ਲੈ, ਜੇ ਵਿਚਾਲੇ ਕਰਨਾ ਲੌਕ ਵਿਚਾਲੇ,
ਹਾਂ, ਅੱਛਾ। ਇੱਕ ਤਾਂ ਐਡਜਸਟੇਬਲ ਪਹਿਲਾਂ ਤਾਂ ਕਰੇ ਸੀ, ਹੁਣ ਉੱਪਰ ਨੀਚੇ ਵੀ ਹੁੰਦੇ ਆ।
ਉੱਪਰ ਨੀਚੇ ਵੀ ਹੁੰਦੇ ਆ ਲੈ।
ਹਾਂ, ਇੱਕ ਫੋਰਡ ਦੇ ਟਰੈਕਟਰ ਜਿਵੇਂ ਫੋਰਡ ਦੇ ਲਿਖੇ ਹੁੰਦੇ ਆਉਂਦੇ ਸੀ ਨਾ, ਜਿਵੇਂ ਬਈ ਇੱਥੇ ਆਪਾਂ ਵੇਖੀ ਸੀ ਪੁਰਾਣੀ, ਉਹ ਵੀ ਕਰਿਆ ਸੀ ਨਾ।
ਹਾਂ, ਉਹ ਵੀ ਕਰਿਆ ਸੀਗਾ।
ਹਾਂ, ਉਹ ਸੀਗਾ ਉਹਤੇ ਲਾਇਆ।
ਹਾਂ, ਇੱਕ ਰੇਸ ਲਾਈ ਇਹਦੇ ਫੋਰਡ ਵਾਲੀ।
ਠੀਕ ਆ। ਇੱਥੇ ਤਾਂ ਗੇਅਰ ਸੀਗਾ ਇਹਦਾ,
ਇਹ ਗੇਅਰ ਸਾਈਡ ਹੋ ਗਿਆ।
ਸਾਈਡ ਹੋ ਗਿਆ ਹੈ।
ਹਾਂ, ਤੇ ਆ ਰੇਸ ਫਿਰ ਕਿਸੇ ਹਿਸਾਬ ਨਾਲ ਲਾਉਣੀ ਸੀ, ਬਣਾ ਕੇ ਲਾਈ ਫਿਰ ਇਹਦੀ।
ਠੀਕ ਆ, ਠੀਕ ਹੈ, ਬਣਾ ਕੇ ਲਾਈ ਹੈ ਤੇ ਸ਼ੋਸ਼ਾ ਚੱਕਦੀ ਕੀਤੀ ਹੈ platform.
ਹਾਂ, ਆ ਹਾਂ,
ਇੱਕ ਬਾਈ ਹਨਾ, ਜਿਵੇਂ ਕਹਿ ਲਾ ਵੀ ਉਨਾਹਠ ਗਿਆਰਾਂ ਨੂੰ ਕਈ ਦਿੱਕਤ ਆਉਂਦੀ ਹੈ, ਮਿਸਤਰੀ ਨੇ ਜਿਹੜੇ ਨੇ ਵੀ ਕੀਤਾ ਕੰਮ ਬਹੁਤ ਸੋਹਣਾ ਕੀਤਾ ਹੈਗਾ। ਇਹਦਾ ਪੰਪ ਬਾਹਰ ਕੱਢਤਾ ਇਹਦਾ ਜਿਹੜਾ ਲੈਫਟ ਵਾਲਾ ਗਾ, ਤੇ ਡਿਸਟ੍ਰੀਬਿਊਟਰ ਲਾਤਾ। ਚਲੋ ਗੇਅਰ ਦਾ ਆਪੋ ਆਪਣਾ ਸ਼ੌਂਕ ਆ ਹਨਾ ਬਾਈਆਂ ਜਿੰਨਾ ਵੀ ਕਰਵਾਉਣਾ ਗਾ, ਟਾਇਰ ਵੱਡੇ ਪਾਲੇ ਆ ਤੇ ਬਹੁਤ ਵਧੀਆ ਸੋਹਣਾ ਬਣ ਗਿਆ ਟਰੈਕਟਰ। ਬਾਕੀ ਆਹ ਚੀਜ਼ ਆ ਹੈ ਆ ਇੱਥੋਂ ਕੀ ਕਰਦਾ ਬਾਈ ਫੇਰ ਕੇ?
ਆਹ ਨਵਾਂ ਕੰਮ ਕੀਤਾ ਐਤਕੀ, ਆਹ ਆਹ ਨਵਾਂ ਕੰਮ ਕੀਤਾ। ਇੱਥੇ ਲੌਕ ਆ ਇਹਦਾ, ਇੱਥੇ ਇੱਥੇ ਲੌਕ ਆ, ਇੱਥੇ ਐ ਐ ਲੌਕ ਖੁੱਲ੍ਹ ਜਾਂਦਾ, ਇੱਥੇ ਲੱਗ ਜਾਂਦਾ, ਜਿੱਥੇ ਮਰਜ਼ੀ ਰੋਕ ਲੈ ਇਹਨੂੰ ਲੈ।
ਅੱਛਾ, ਠੀਕ ਆ, ਠੀਕ ਆ।
ਐਡਜਸਟ ਕਰ ਸਕਦੇ ਹਾਈਟ ਦੇ ਹਿਸਾਬ ਨਾਲ।
ਹਾਂ ਹਾਂ ਹਾਂ, ਥੱਲੇ ਲੀਵਰ ਆ ਇਹਦਾ, ਲੈ ਜਿੱਥੇ ਮਰਜ਼ੀ ਤਾਂ ਠਾਂ ਕਰਨਾ, ਜਿੱਥੇ ਮਰਜ਼ੀ ਲੈ।
ਠੀਕ ਆ, ਲੀਵਰ ਥੱਲੇ ਲਾਤਾ। ਠੀਕ ਆ,
ਬੰਦਾ ਜੇ ਮਰਜ਼ੀ ਚਲਾਈ ਜਾਵੇ, ਥੱਕਦਾ ਨਹੀਂ ਇਹ ਤੇ।
ਹਾਂ ਇਹ ਵੀ ਗੱਲ ਸਹੀ ਆ ਹਨਾ।
ਹਾਂ, ਆ ਜਿੱਥੇ ਮਰਜ਼ੀ ਰੋਕਣਾ ਰੋਕ ਲੈ।
ਐਡਜਸਟੇਬਲ ਤੇ ਉਹ ਹੋ ਗਿਆ ਪੂਰਾ।
ਹਾਂ।
ਮਤਲਬ ਉਨਾਹਠ ਗਿਆਰਾਂ 'ਚ ਜਿਹੜੀਆਂ ਕਮੀਆਂ ਕੂਮੀਆਂ ਲੱਗਦੀਆਂ ਹੁੰਦੀਆਂ, ਜਿਨ੍ਹਾਂ ਨੂੰ ਸ਼ੌਂਕ ਆ ਉਹ ਕਰਵਾ ਲੈਂਦੇ ਆ ਵਧੀਆ ਹਨਾ।
ਹੂੰ। ਹਾਂ ਹਾਂ।
ਤੇ ਬਾਕੀ ਇਹ ਦੇਖੋ ਹਨਾ, ਸਾਦਾ ਜਿਵੇਂ ਉਨਾਹਠ ਗਿਆਰਾਂ ਸੀਗਾ ਓਰੀਜਨਲ ਇੰਜਣ ਦੇ ਵਿੱਚ ਉਹ ਵੀ ਰੱਖਿਆ ਹੋਇਆ ਹੈਗਾ, ਜਿਨ੍ਹਾਂ ਦੇ ਬਾਈਆਂ ਦਾ ਵੀ ਮਤਲਬ ਤਿਆਰ ਕਰਵਾ ਰਿਹਾ। ਬਾਈ ਸੁੱਖੇ ਕੋਲੇ ਆਏ ਸੀ, ਜਿਵੇਂ ਆਹ ਹੁਣ ਇਹਦਾ ਪੰਪ ਵਾਲੀ ਕਰਤੀ ਤੇ ਇਹਨੂੰ ਬ੍ਰੇਕਾਂ ਜਿਹੜੀਆਂ ਤੇਲ ਵਾਲੀਆਂ ਕਰਤੀਆਂ, ਤੇ ਕਈ ਮਤਲਬ ਦਿੱਕਤ ਆ ਜਾਂਦੀਆਂ ਹਨਾ। ਠੀਕ ਹੈ, ਆਹ ਤਾਂ ਬਹੁਤ ਟਾਈਮ ਪਹਿਲਾਂ ਦੀ ਕਰੀ ਵੀ ਹਨਾ।
ਹੂੰ।
ਮਤਲਬ ਕਿੰਨਾ ਟਾਈਮ ਹੋ ਗਿਆ ਆਪਾਂ ਵੀਡੀਓ ਨਹੀਂ ਪਾਈ ਵੀ, ਮੈਂ ਵੀ ਬਹੁਤ ਟਾਈਮ ਬਾਅਦ ਆਇਆ, ਸੱਤ ਅੱਠ ਮਹੀਨੇ ਹੋ ਗਏ।
ਬਹੁਤ ਟਾਈਮ ਹੋ ਗਿਆ, ਮਤਲਬ ਸੱਤ ਅੱਠ ਮਹੀਨੇ ਹੋ ਗਏ ਮੇਰੇ ਹਿਸਾਬ ਨਾਲ।
ਤੇ ਮੈਂ ਚੱਲ ਕੋਈ ਨਾ। ਤੇ ਬਾਕੀ ਫੋਰ ਬਾਏ ਫੋਰ ਦਾ ਵੀ ਚੱਲੀ ਜਾਂਦਾ ਪ੍ਰੋਸੈਸ,
ਚੱਲੀ ਜਾਂਦਾ ਉਧਰ ਖੜਾ ਹੋਇਆ ਉਹਦਾ।
ਦੇਖੀਓ ਵੀ।
ਹਾਂ ਹਾਂ।
ਤੇ ਕਰਿਆ ਕਾਹਤੋਂ ਨਹੀਂ ਤਿਆਰ ਬਈ?
ਇਹਦਾ ਸਮਾਨ ਆਈ ਆਉਣ ਵਾਲਾ ਯਾਰ, ਸਮਾਨ ਬੰਨ ਦਿੱਤਾ ਵਾ ਪੰਜਾਹ ਟਰੈਕਟਰਾਂ ਦਾ।
ਠੀਕ ਆ।
ਇਹ ਸਮਾਨ ਬੰਨ ਦਿੱਤਾ ਪੰਜਾਹ ਟਰੈਕਟਰਾਂ ਦਾ, ਇਕੱਠੇ ਬਣਿਆ ਫਿਰ ਇੱਕ ਦੋ ਤਾਂ ਹੁਣ ਕਿੱਥੇ ਬਣਾਵਾਂਗੇ।
ਹੂੰ
ਬਾਕੀ ਸਾਰਾ ਟਰੈਕਟਰ ਇਹ ਮਗਰਾੜ ਮਰੂੜ platform ਟੈਂਕੀ ਟੂੰਕੀ ਸਾਰਾ ਤਿਆਰ ਆ, ਕੱਲੀ ਸ਼ੋਅ ਫਿੱਟ ਕਰਨ ਵਾਲੀ ਰਹਿੰਦੀ ਇਹਦੀ।
ਹਾਂ ਠੀਕ ਆ। ਨਾਲੇ ਕਹਿੰਦੇ ਤੀਹ ਹਜ਼ਾਰ ਰੁਪਏ ਚ ਬਾਹਰੋਂ ਬਾਹਰੀ ਹੋ ਜਾਂਦਾ ਹੈਗਾ
ਜੇ ਐਂ ਹੋਣ ਲੱਗ ਜਾਣ ਤਾਂ ਬਸ ਫਿਰ ਯਾਰ।
ਹੈਂ, ਤੀਹ ਹਜ਼ਾਰ ਰੁਪਈਆ ਦੇ ਕੇ ਕਹਿੰਦੇ ਬਾਹਰੋਂ ਬਾਹਰੀ ਡੀਲਰ ਕਰ ਕੁਰ ਦਿੰਦੇ ਆ।
ਓਏ ਜੇ ਐਂ ਹੋਣ ਲੱਗ ਗਿਆ, ਓਏ ਐਂ ਜੇ ਤੀਹ ਹਜ਼ਾਰ ਤੇ ਹੋਣ ਲੱਗ ਜਾਣ ਫੋਰ ਵੀਲ ਦਾ ਬਸ ਫਿਰ।
ਠੀਕ ਆ। ਇਹ ਇਹ ਤੇਲ ਕਰਾਇਆ ਹੋਇਆ ਬਾਈ?
ਤੇਲ ਬ੍ਰੇਕਾਂ ਸੇਵਕ ਤੋਂ ਕਰਾਂਗਾ, ਸੇਵਕ ਨੇ ਕੀਤੀਆਂ ਤੇ ਉਹਨੇ।
ਅੱਛਾ, ਇਹ ਬਾਈ ਸੇਕ ਨੇ ਕੀਤੇ ਹੋਈਆਂ, ਦੇਖੋ ਨਾ ਕੁਆਲਿਟੀ ਵਾਸਤੇ।
ਹਾਂ
ਬਾਕੀ ਇਹਦੀ ਬ੍ਰੇਕਾਂ ਦੀ ਜਿਹੜੀ ਬਾਈ ਕਰਦਾ ਗਾ, ਆਪਾਂ ਸਟਾਰਟਿੰਗ 'ਚ ਹੀ ਮੈਨੂੰ ਲੱਗਦਾ ਪਹਿਲੀਆਂ ਵੀਡੀਓ ਪਾਈ ਸੀ ਬ੍ਰੇਕਾਂ ਵਾਲੀ ਬਾਈ ਦੀ।
ਹਾਂ। ਹੂੰ। ਇਹਦੇ ਐਤਕੀ ਅਲਾਇੰਸ ਤੇ ਪਾਇਆ ਸੋਲਾਂ ਤੀਹ ਦੇ,
ਲੈਂਸ ਵਾਲੀ ਕੰਪਨੀ ਦੇ ਵੀ ਟਾਇਰ ਬਹੁਤ ਚੱਲੀ ਜਾਂਦੇ ਆ, ਵਧੀਆ ਇਹਨਾਂ ਦੀ ਕੁਆਲਿਟੀ ਵੀ।
ਬਹੁਤ ਚੱਲਦੇ। ਹਾਂ, ਰੇਡੀਅਲ ਟਾਇਰ ਆ ਪੂਰਾ ਵਧੀਆ ਜ਼ਬਰਦਸਤ।
ਕਈ ਆਪਾਂ ਡਰਦੇ ਹੁੰਦੇ ਜਿਵੇਂ ਨਵੇਂ ਕੰਪਨੀ ਉਤਾਰ ਦਿੰਦੇ, ਪੁਰਾਣੇ ਬਾਬਾ ਯੋਕੋਹਾਮਾ ਦਾ, ਮਤਲਬ ਇੱਕ ਉਹ ਅਲੱਗ ਤੋਂ ਬ੍ਰਾਂਡ ਇਹਨਾਂ ਦਾ ਬਣਾਇਆ ਹੈਗਾ।
ਨਹੀਂ ਨਹੀਂ, ਯੋਕੋਹਾਮਾ ਦਾ ਕੰਪਨੀ ਹੈ ਇਹ। ਹਾਂ ਦੇਸੀ। ਹਾਂ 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 ਹਾਂ।
ਠੀਕ ਹੈ,
ਇਹਦਾ ਆਪਾਂ ਹੁਣ ਕਰੀ ਜਾਂਦੇ ਹੁਣ ਪੰਜਾਹ ਟਰੈਕਟਰਾਂ ਦਾ ਸਮਾਨ ਬਣਿਆ ਇਕੱਠਾ ਹੀ।
ਠੀਕ ਹੈ, ਠੀਕ ਹੈ। ਉਹ ਪ੍ਰੋਸੈਸਿੰਗ ਹੈ, ਫਿਰ ਉਹ 'ਤੇ ਟਾਈਮ ਵੀ ਲੱਗਦਾ ਹੈ ਨਾ, ਕਿਉਂਕਿ ਐਂ ਆ ਵੀ ਜਿਹੜੇ ਹਿਸਾਬ ਨਾਲ ਅਸੀਂ ਦੇਖਿਆ ਹੈਗਾ ਉਹ ਸਾਰੇ ਚੱਕਰ ਮਿਲਾ ਕੇ ਹੁਣ ਤਾਂ ਚਲੋ ਬਣਿਆ ਪਿਆ, ਕਰ ਦਿੰਦੇ ਹਾਂ।
ਪ੍ਰੋਸੈਸਿੰਗ ਹਾਂ, ਬਸ ਇੱਕ ਅੱਧੇ ਦਿਨ ਚ ਆਉਣ ਵਾਲਾ ਹੀ ਆ ਸਮਾਨ। ਹੂੰ। ਹੁਣ ਤਾਂ ਤਜਰਬਾ ਹੋ ਗਿਆ ਮੱਥਾ ਹੋਣਾ।
ਹਾਂ
ਅੱਜ ਤੱਕ ਜਿੰਨੇ ਆਪਾਂ ਜਿੰਨੇ ਜਿੰਨਾ ਆਪਾਂ ਕੀਤਾ ਸੀ ਫੋਰ ਵੀਲ ਤੇ, ਅੱਜ ਤੱਕ ਤਜਰਬੇ ਕੀਤੇ ਸੀ ਹੁਣ ਤੱਕ।
ਠੀਕ ਆ। ਉਹ ਜਿਹੜਾ ਚੱਲੀ ਜਾਂਦਾ ਕਿਵੇਂ ਆ ਹੁਣ ਉਹ?
ਹੁਣ ਵਧੀਆ, ਉਹ ਤਾਂ ਖੁੱਲ੍ਹੇ ਹੀ ਨਹੀਂ, ਖੋਲ੍ਹ ਕੇ ਚੈੱਕ ਵੀ ਨਹੀਂ ਕੀਤਾ ਉਹਦਾ।
ਠੀਕ ਹੈ, ਕੋਈ ਕੰਪਲੇਂਟ ਨਹੀਂ ਹੈ ਨਾ, ਕਿਉਂਕਿ ਉਹ ਅਸਲ ਦੇ ਵਿੱਚ ਉਹ ਵੀ ਹੋ ਜਾਂਦਾ ਨਾ, ਇੱਕ ਵਾਰੀ ਆਪਾਂ ਚੀਜ਼ ਚਲਾ ਚਲਾ ਕੇ ਦੇਖੀਏ, ਉਹਨੂੰ ਟਾਈਮ ਪਵੇ ਵੀ ਉਹਦਾ ਰਿਜ਼ਲਟ ਸਾਹਮਣੇ ਆਵੇ ਹੈ ਨਾ।
ਉਹਦਾ ਚੈੱਕ ਕਰਨਾ ਹੁਣ ਖੋਲ੍ਹ ਕੇ। ਹਾਂ ਹਾਂ, ਉਹ ਆਪਣਾ ਆਪਣਾ ਮਕਸਦ ਪਹਿਲਾਂ ਇਹ ਸੀ ਵੀ ਕਿਸੇ ਦੇ ਪੈਸਾ ਕਿਸੇ ਦਾ ਪੈਸਾ ਕੋਈ ਖਰਾਬ ਨਾ ਹੋਵੇ, ਤੇ ਆਪਾਂ ਆਪਦੇ ਟਰੈਕਟਰ ਤੇ ਟਰਾਈ ਲਈ ਆ, ਆਪਦੇ ਟਰੈਕਟਰ ਤੇ ਹੀ ਪੈਸੇ ਲਾ ਕੇ ਟਰਾਈ ਲਈ ਆ ਵੀ ਕੋਈ ਬੰਦਾ ਕਿਸੇ ਦਾ ਇੱਕ ਪੈਸੇ ਦਾ ਨੁਕਸਾਨ ਨਾ ਹੋਵੇ।
ਹੂੰ ਸਹੀ ਆ, ਬਿਲਕੁਲ ਬਿਲਕੁਲ ਬਾਈ। ਹੂੰ ਸਹੀ ਆ,
ਜੇ ਉਹ ਤਜਰਬੇ ਹੋਣ ਆਪਣੀ ਆਪ ਦੀ ਚੀਜ਼ ਤੇ ਹੋਵੇ। ਹੁਣ ਉਹ ਕਾਮਯਾਬ ਹੋ ਗਿਆ ਸਾਰਾ। ਉਹ 'ਚ ਹੁਣ ਹਾਂ ਉਹਦਾ ਖੋਲ ਖੋਲਾਂਗੇ, ਚੈੱਕ ਕਰਾਂਗੇ ਉਹਨੂੰ ਬਈ ਕੋਈ ਨੁਕਸ ਤਾਂ ਨਹੀਂ ਪਿਆ, ਕੁਛ ਵੀ ਕੋਈ ਹੋਇਆ ਤੇ ਆਪਾਂ ਹਾਂ ਪਤਾ ਲੱਗ ਜੂਗਾ।
ਹੁਣ ਓਕੇ ਆ। ਠੀਕ ਹੈ, ਵੀ ਸਾਰਾ ਪਤਾ ਲੱਗ ਜੂਗਾ।
ਊਂ ਚੱਲੀ ਜਾਂਦਾ, ਬਹੁਤ ਧੱਕਾ ਕੀਤਾ ਉਹਦੇ ਨਾਲ।
ਹੂੰ
ਅੱਜ ਵੀ
ਆਹ ਕਿਵੇਂ ਜੇ ਅੱਡੋ ਅੱਡ ਭਾਂਤਾ ਜਿਹਾ ਬਣਾਇਆ ਪਿਆ ਹੈਗਾ ਇਹ?
ਇਹ ਵੀ ਆਇਆ, ਇਹ ਵੀ ਦੂਰੋਂ ਬਹੁਤ ਆਇਆ। ਇਹ
ਇਹ ਹੈ ਤਾਂ ਐਂ ਲੱਗਦਾ ਜਿਵੇਂ ਸੋਨਾਲੀਕਾ ਦਾ ਹੁੰਦਾ ਸੀ ਕੋਈ ਮਾਡਲ ਕਿ ਹੋਰ।
ਸੋਨਾਲੀਕਾ ਦਾ ਨਹੀਂ ਇਹ ਯਾਰ, ਹੋਰ ਆ ਕੰਪਨੀ ਇਹਦਾ ਹਿੱਸਾ।
ਇਹਦਾ ਹੈ ਤਾਂ ਇੰਜਨ ਤਾਂ ਬਈ ਸੋ ਪਿੱਛੋਂ।
ਸੋਨਾਲੀਕਾ ਦਾ ਹੈ ਟਰੈਕਟਰ ਪੈਂਹਠ ਬਾਈ ਸੀ, ਇੰਜਨ ਸੋਨਾਲੀਕਾ ਦਾ ਸੀਗਾ।
ਹੂੰ
ਇਹ ਕਿਸੇ ਨੇ ਕੀਤਾ ਸੀਗਾ ਕਿਸੇ ਵਰਕਸ਼ਾਪ ਤੇ, ਉਹ ਹਿਸਾਬ 'ਚ ਨਹੀਂ ਆਇਆ।
ਹੂੰ
ਪਤਾ ਨਹੀਂ ਆ ਆ ਆਹ
ਇਹ ਯਾਰ ਇਹ ਨਹੀਂ, ਇਹ ਯਾਰ ਹੁਣ ਮੇਰੇ ਧਿਆਨ 'ਚ ਨਹੀਂ ਆ ਰਿਹਾ।
ਹੀਮਾ।
ਮਡਗਾੜ ਬਾਅਦ 'ਚ ਲੱਗੇ ਵੇ ਹਨਾ ਹਿੱਸਾ।
ਹਾਂ, ਇਹ ਉਨਾਹਠ ਗਿਆਰਾਂ ਦੀ ਸ਼ੇਪ ਦੇਣੀ ਇਹਨੂੰ।
ਮਾੜਾ ਜਿਹਾ ਕਮੈਂਟ ਕਰਕੇ ਦੱਸੋ ਯਾਰ, ਕਈ ਵਾਰ ਮੇਰੇ ਵੀ ਨਹੀਂ ਯਾਦ ਆ ਰਿਹਾ। ਬਾਕੀ ਪੰਪ ਲੱਗੇ ਵੇ ਇਹਦੇ ਦੂਜੂ ਲੈਫਟ ਵਾਲੇ ਹਨਾ। ਇਹ ਐਂ ਨਹੀਂ ਪਤਾ, ਹੋ ਸਕਦਾ ਇਹ ਸੋਲਿਸ ਦਾ ਕਿਸੇ ਟਰੈਕਟਰ ਦਾ ਹੋਵੇ, I think, ਮੈਨੂੰ ਲੱਗਦਾ ਜਿੱਥੋਂ ਤੱਕ ਕਹਿ ਨਹੀਂ ਸਕਦੇ।
ਹਾਂ, ਜਿੰਨਾ ਗਾਂਹ ਨੂੰ ਓਨਾ ਪਛਾਣ ਨੂੰ ਭੱਜਦਾ ਇਹ। ਹੂੰ ਇਹਦੀਆਂ ਪਲੇਟਾਂ ਬਾਨੀਆਂ ਦਿੱਤੀਆਂ ਹੋਈਆਂ ਪਲੇਟਾਂ, ਆਹ ਹੱਬ ਫਰਕ ਆ ਨਾ ਇਹਦਾ ਹੱਬ ਦਾ, ਉਹ ਰਿਮ ਬਾਨੇ ਦਿੱਤੇ ਵੇ ਆ, ਬਸ ਰਿਮ ਬਣ ਜਾਣਗੇ ਤੇ ਉਦੋਂ ਬਾਅਦ ਤਿਆਰ।
ਤੇ ਇਹ ਅੱਛਾ, ਇਹ ਉਨਾਹਠ ਗਿਆਰਾਂ ਬਣਾਉਣਾ ਨੇ। ਅੱਛਾ, ਹੂੰ ਨਹੀਂ, ਇਹਨੂੰ ਤਾਂ ਟੈਂਕੀ ਲਾ ਰੱਖੀ ਹੈ ਕਿਤੇ ਹੁਣ ਪੈਂਹਠ।
ਪੈਂਹਠ ਬਾਈ ਵਾਂਗੂ ਆਪਣੇ ਵਾਂਗੂ ਚਾਲੂ ਕੀਤਾ ਸੀ ਕਿਸੇ ਨੇ ਕਰਦਾ ਸੀ, ਆਪਾਂ ਉਨਾਹਠ ਗਿਆਰਾਂ ਦੀ ਸ਼ੇਪ 'ਚ ਬਣਾਉਣਾ।
ਅੱਛਾ, ਆਈਂ ਬਣਿਆ ਬਣਾਈ ਸੀ, ਆਈਂ ਆ ਗਿਆ, ਲਾਇਆ ਟਰੱਕ ਤੋਂ ਜਿਵੇਂ ਕਹਿੰਦੇ, ਜਿਵੇਂ ਦੱਸਦੇ ਸੀ।
ਆਈ ਆਇਆ ਇਹ ਆਪਣੇ ਕੋਲ, ਟਰੱਕ ਤੋਂ ਲਾਇਆ ਹੰਕ।
ਠੀਕ ਆ।
ਆਪਣੇ ਕੋਲ ਹੈਗੀ ਵੀਡੀਓ ਦੀ, ਬਣਾ ਤੁਹਾਨੂੰ ਦੱਸ ਦੂੰ।
ਅੱਛਾ ਅੱਛਾ, ਠੀਕ ਆ, ਮਤਲਬ ਹੋਇਆ ਨਹੀਂਗਾ ਕਿਸੇ ਭਰਾ ਤੋਂ।
ਹੂੰ
ਚਲੋ, ਤੇ ਇਹਨੂੰ ਹੁਣ ਮਤਲਬ ਉਨਾਹਠ ਗਿਆਰਾਂ ਚ ਕਨਵਰਟ ਕਰਨਾ ਸਾਰਾ, ਉਨਾਹਠ ਗਿਆਰਾਂ, ਮਡਗਾੜ, ਟੈਂਕੀ, ਸ਼ੋ।
ਹਾਂ, ਉਨਾਹਠ ਗਿਆਰਾਂ ਚ ਕਰਦਾ ਸਾਰਾ, ਕੱਲਾ ਨਾ ਪਤਾ ਨਹੀਂ ਲੱਗਣਾ ਵੀ ਉਨਾਹਠ ਗਿਆਰਾਂ, ਇਹ ਨਹੀਂ ਪਤਾ ਇਹਨੂੰ ਫੋਰ ਵੀਲ ਵੀ ਕਰ ਦਈਏ।
ਠੀਕ ਆ। ਤੇ ਬਾਕੀ ਆਹ ਇਹਦਾ ਜਿਹੜਾ ਇੰਜਨ ਆ ਉਹ ਤਾਂ ਹੈਗਾ ਗਾ ਉਹੀ ਆ ਪੈਂਹਠ, ਜਿਵੇਂ ਆਪਾਂ ਕਹਿ ਲਈਏ ਸੋਨਾਲੀਕਾ ਵਾਲਾ ਪੈਂਹਠ ਬਾਈ ਵਾਲਾ ਹੀ।
ਸੋਨਾਲੀਕਾ ਦਾ। ਹਾਂ, ਪੈਂਹਠ ਬਾਈ
ਤੇ ਪਿਛਲਾ ਹਿੱਸਾ ਨਾ ਨਹੀਂ ਸਮਝ ਆ ਰਿਹਾ ਸਾਨੂੰ ਕਿਹੜੇ ਦਾ। ਤੇ ਇੱਥੇ ਪਲੇਟ ਲੱਗੀ ਹੁੰਦੀ ਆ, ਨਹੀਂ ਤਾਂ ਉਹ ਤੋਂ ਪਤਾ ਲੱਗ ਜਾਂਦਾ ਹੈਗਾ। ਤੇ
ਫੋਰ ਵੀਲ ਆ, ਫੋਰ ਵੀਲ ਦਾ ਜੁਗਾੜ ਵਿੱਚ ਆ ਇਹਦੇ।
ਅੱਛਾ, ਫੋਰ ਵੀਲ ਦਾ, ਠੀਕ ਆ।
ਹਾਂ, ਫੋਰ ਵੀਲ ਆ, ਇਹ ਨਹੀਂ ਪਤਾ ਇਹਨੂੰ ਫੋਰ ਵੀਲ ਕਰ ਦਈਏ। ਪਹਿਲਾਂ ਮਗਰੋਂ ਮਗਰੋਂ ਤਿਆਰ ਕਰਨਾ, ਬਾਅਦ ਚ ਦੇਖਾਂਗੇ ਵੀ ਕੀ ਬਣਦਾ ਇਹਦਾ।
ਐਚ ਈ ਐਮ ਦਾ ਹਨਾ, ਐਮ ਆ ਕੁਛ ਕਰਕੇ ਆ। ਚਲੋ ਮੈਂ ਵੀ ਸਰਚ ਕਰਕੇ, ਹੋ ਸਕਦਾ ਮੈਂ ਇਹਦੇ ਉੱਤੇ ਵੀਡੀਓ ਤੇ ਲਿਖਦਾ ਕੀ ਟਰੈਕਟਰ ਦਾ ਹਿੱਸਾ ਇਹ। ਤੇ ਇਹ ਵੀ ਚੀਜ਼ ਹੈ ਨਾ ਵਧੀਆ ਹੈਗੀ। ਤੇ ਐਂ ਵੀ ਕਰਵਾ ਸਕਦੇ ਆ ਜੇ ਕਿਸੇ ਭਰਾ ਨੇ ਹਨਾ ਕਰਵਾਉਣਾ ਤਾਂ ਉਹ ਵੀ ਕਰਵਾ ਸਕਦਾ, ਜੇ ਕਿਸੇ ਨੂੰ ਸ਼ੌਂਕ ਹੀ ਆ।
ਹੂੰ
ਮੈਂ ਕਹਿਣਾ ਵੀ ਇਹ ਉਨਾਹਠ ਗਿਆਰਾਂ ਨੂੰ ਉਨਾਹਠ ਗਿਆਰਾਂ ਹੀ ਰੱਖੋ ਹਨਾ, ਤੇ ਸ਼ੌਂਕ ਨੂੰ ਤੇ ਵਧੀਆ ਚੀਜ਼ ਆ।
ਹੂੰ ਹਾਂ,
ਬਾਕੀ ਜੇ ਕਿਸੇ ਨੇ ਉਵੇਂ ਤਿਆਰ ਕਰਵਾਉਣਾ ਵੀ ਪੂਰਾ ਧਾਕੜੀ ਚੀਜ਼ ਆ ਵੀ, ਉਵੇਂ ਵੀ ਹੋ ਜਾਂਦਾ ਹੈਗਾ। ਤੇ ਵਧੀਆ ਗੱਲ ਆ, ਬਾਕੀ ਚੱਲੀ ਜਾਂਦਾ ਕੰਮ। ਤੇ ਮੈਂ ਚੱਲ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੀ।
ਫੋਰ ਵੀਲ ਦੇ ਤਾਂ ਤਿੰਨ ਚਾਰ ਟਰੈਕਟਰ ਆਏ ਖੜੇ ਆਪਣੇ ਕੋਲ ਕਰਨ ਵਾਲੇ, ਬਸ ਉਹ ਸਮਾਨ ਦਾ ਹੀ ਸੀ ਦਿੱਕਤ, ਤੇ ਬਸ ਸਮਾਨ ਬਣ ਗਿਆ ਹੁਣ ਉਹ, ਮੈਂ ਇੱਕ ਅੱਧੇ ਦਿਨ ਚ ਆ ਜਾਣਾ ਆਪਣਾ।
ਠੀਕ ਆ। ਹਾਂ ਹਾਂ ਹਾਂ, ਠੀਕ ਆ, ਉਹ ਚੱਲੀ ਜਾਂਦਾ ਪ੍ਰੋਸੈਸ ਬਿਲਕੁਲ।
ਹਾਂ
ਤੇ ਬਾਕੀ ਵਧੀਆ ਗੱਲਬਾਤ ਆ ਐਂਡ। ਤੇ ਠੀਕ ਆ ਬਾਈ ਸੁੱਖੇ ਹਨਾ, ਮੈਂ ਚੱਲ ਅੱਜ ਕਰੀਏ ਸਾਂਝੀ ਵੀਡੀਓ, ਦਿਖਾਈਏ ਤੇ ਉਨਾਹਠ ਗਿਆਰਾਂ ਦਾ ਸਿਸਟਮ।
ਹਾਂ, ਕੋਈ ਚੱਕ ਹਾਂ ਬਾਈ, ਵਾਹਵਾ ਟਾਈਮ ਬਾਅਦ ਹੋ ਗਿਆ ਹੋ ਗਿਆ ਆਪਾਂ ਵੀਡੀਓ ਨਹੀਂ ਪਾਈ ਸੀ।
ਮੈਂ ਤਾਂ ਬਹੁਤ ਟਾਈਮ ਆਪਾਂ ਤਾਂ ਮੈਨੂੰ ਲੱਗਦਾ ਉੱਥੇ ਮੂਸੇ ਵੀ ਨਹੀਂ ਜਾਇਆ ਗਿਆ, ਕੰਮ ਕਾਰਾਂ 'ਚ ਉਲਝੇ ਪਏ ਹਾਂ।
ਹੂੰ।
ਤੇ ਠੀਕ ਆ ਤੇ ਮਿੱਤਰੋ, ਬਾਕੀ ਵੇਖਦੇ ਰਿਹਾ ਕਰੋ ਵੀਡੀਓ। ਧੰਨਵਾਦ ਜੀ।